ਬਾਜੇ ਪਰਮ ਤਾਰ ਤਤ ਹਰਿ ਕੋ ਉਪਜੈ ਰਾਗ ਰਸਾਰੰ।
ਬਾਜੈ ਪਰਮ ਤਾਰ, ਪਰਮ ਤਾਰ ਉਹ ਹੈ ਫਿਰ ਜਿਹੜੀ ਲਿਵ ਤਾਰ ਹੋਊ। ਚੁੱਪੈ ਚੁੱਪ ਨ ਹੋਵਈ। ਜੇ ਮੂੰਹ ਦਾ ਚੁੱਪ ਧਾਰਨ ਕਰ ਲਈ, ਮੂੰਹ ਤੋਂ ਨਹੀਂ ਬੋਲਦਾ, ਇਹਦਾ ਮਤਲਬ ਇਹ ਨਹੀਂ ਕਿ ਮਨ ਚੁੱਪ ਕਰ ਗਿਆ ਤੇਰਾ ਜਾਂ ਚਿੱਤ ਚੁੱਪ ਕਰ ਗਿਆ। ਉਹਨਾਂ ਦਾ ਝਗੜਾ ਅੰਦਰ ਫਿਰ ਵੀ ਉਹੀ ਚੱਲਦਾ। ਉਹ ਨਹੀਂ ਕਲੇਸ਼। ਜੇ ਘਰੋਂ ਬਾਹਰ ਆਵਾਜ਼ ਨਹੀਂ ਆਉਂਦੀ, ਇਹਦਾ ਮਤਲਬ ਇਹ ਤਾਂ ਨਹੀਂ ਵੀ ਅੰਦਰ ਲੜਦੇ ਨਹੀਂ। ਜੇ ਗਲੀ 'ਚ ਨਹੀਂ ਸੁਣਦਾ ਤਾਂ ਕੁੜਬੁੜ ਕੁੜਬੁੜ ਅੰਦਰ ਤਾਂ ਹੁੰਦੀ ਉਹ ਹੈ। ਅੰਦਰਲੀ ਲੜਾਈ ਜੇ ਬਾਹਰ ਨਹੀਂ ਜਾਂਦੀ ਤਾਂ ਇਹਦਾ ਮਤਲਬ ਇਹ ਥੋੜੀ ਆ ਵੀ ਲੜਾਈ ਬੰਦ ਹੋ ਗਈ। ਇਹ ਲੜਾਈ ਤਾਂ ਬੰਦ ਹੁੰਦੀ ਨਹੀਂ, ਸੂਰਮੇ ਜਦ ਜੰਮੇ ਨੇ ਤਾਂ ਲੜਦੇ ਹੀ ਰਹਿੰਦੇ ਨੇ। ਇਹ ਤਾਂ ਸੌਂ ਜਾਣ ਤਾਂ ਹੀ ਲੜਾਈ ਹਟਦੀ ਹੈ ਇਹਨਾਂ ਦੀ। ਇਹ ਜਿਹੜੀ ਤਾਰ ਜੇ ਜੁੜ ਜੂ, ਦੋਹਾਂ ਦੀ ਇੱਕ ਹੋ ਜੂ, ਗਿਆਨ ਕਾ ਬੱਧਾ ਮਨ ਰਹੈ। ਮਨ ਕਦ ਰਹਿੰਦਾ? ਮਨ ਕੱਲਾ ਨਹੀਂ ਹੈ, ਮਨ ਦੋਏ ਨੇ। ਜਦ ਦੋਹਾਂ ਦੇ ਆਲੇ ਦੁਆਲੇ ਗਿਆਨ ਲਿਪਟ ਜਾਂਦਾ ਨਾ, ਫਿਰ ਤਾਂ ਇੱਕ ਰਹਿੰਦੇ ਨੇ ਦੋਏ। ਦੋਏ ਬੰਨ੍ਹਦੇ ਨੇ, ਬੰਨੇ ਦੇ ਨੇ, ਇਕੱਲਾ ਨਹੀਂ ਬੰਨੀਦਾ ਹੁੰਦਾ। ਮਨ ਇੱਕ ਹੈ, ਦੋ ਥਾਂ ਹੋਇਆ ਹੈ ਜਿਹੜਾ ਉਹ। ਹਾਂ, ਗਿਆਨ ਦੀ ਡੋਰੀ ਨੂੰ ਦੋਏ ਆਲੇ ਦੁਆਲੇ ਟਾਈਟ ਹੋਏ ਤਾਂ ਰਹਿੰਦੇ ਨੇ ਇੱਕ ਥਾਂ।
ਬਾਜੇ ਪਰਮ ਤਾਰ ਤਤ ਹਰਿ ਕੋ ਉਪਜੈ ਰਾਗ ਰਸਾਰੰ।
ਬਾਜੈ ਪਰਮ ਤਾਰ ਤਤ ਹਰਿ ਕੋ। ਜਦ ਪਰਮ ਤਾਰ, ਫੇਰ ਇਹਦੀ ਤਾਰ ਕਿੱਥੇ ਜੁੜਦੀ ਹੈ? ਤਾਰ ਫੇਰ ਇਹਦੀ ਨਾਮ ਨਾਲ ਜੁੜਦੀ ਹੈ।
ਤਤ ਹਰਿ ਕੋ, ਬਾਜੇ ਪਰਮ।
ਉਹ ਜੇ ਦੋਏ ਇੱਕ ਹੋਣਗੇ, ਮਾਇਆ ਵੱਲੋਂ ਧਿਆਨ ਹਟਾਉਣਗੇ ਤਾਂ ਹੀ ਦੂਏ, ਜਾਂ ਪਿੱਛਾ ਨਾਮ ਆਧਾਰਨ ਹੈ, ਨਾਮ ਨਾਲ ਤਾਰ ਜੁੜੀ ਨਾ।
ਫਿਰ ਬਾਜੇ ਪਰਮ ਤਾਰ।
ਹਾਂ, ਫੇਰ ਕਿਤੇ ਜਾ ਕੇ ਉਹ ਸੁਣਨੀ ਹੈ ਬਿਨਾਂ ਕੰਨਾਂ ਤੇ ਆਵਾਜ਼। ਜਦ ਇਹਦੀ ਸੁਰਤ ਸ਼ਬਦ ਨਾਲ ਜੁੜਨੀ ਹੈ ਜਾ ਕੇ, ਉਹੀ ਤਾਰ ਹੈ ਇਹ, ਉਹੀ ਲਿਵ ਤਾਰ ਹੈ। ਜਦ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਜਦ ਇਹ ਗੱਲ ਕਹਿੰਦਾ ਨਾ, ਨਾ ਮੰਗਦਾ ਹੋਰ ਕੋਈ ਚੀਜ਼ ਮੰਗਦਾ ਹੀ ਨਹੀਂ। ਜਦ ਉਹ ਬਹੁਤ ਜ਼ਿਆਦਾ ਤੀਬਰ ਇੱਛਾ ਹੋ ਜਾਂਦੀ ਹੈ, ਫੇਰ ਉਪਜੈ ਰਾਗ ਰਸਾਰੰ।
ਉਪਜੈ ਰਾਗ ਰਸਾਰੰ।
ਤੀਬਰ ਇੱਛਾ ਇਹ ਹੈ ਵੀ ਇੱਕ ਬੂੰਦ ਜਲ ਕਾਰਣ ਚਾਤ੍ਰਿਕ ਦੁੱਖ ਪਾਵੇ, ਪ੍ਰਾਣ ਗਏ ਸਾਗਰ ਮਿਲੇ ਫੁਨ ਕੋ। ਇਹ ਤੀਬਰ ਇੱਛਾ ਹੈ ਵੀ ਤੂੰ ਛੇਤੀ ਨਾਮ ਦੇ ਹੁਣ, ਕੋਈ ਪਤਾ ਨਹੀਂ ਪਰ ਅਗਲਾ ਸਾਹ ਹੋਣਾ ਕਿ ਨਹੀਂ ਹੋਣਾ। ਉਹ ਉਦੋਂ ਫਿਰ ਇਹ ਬਾਬੀਹਾ ਅੰਮ੍ਰਿਤ ਵੇਲੇ ਬੋਲਿਆ। ਫਿਰ ਅੰਮ੍ਰਿਤ ਵੇਲੇ ਜਦ ਬਬੀਹਾ ਬੋਲਦਾ ਤਾਂ ਦਰ ਸੁਣੀ ਪੁਕਾਰ। ਉਹ ਹੈ ਇਹ ਅਵਸਥਾ ਦੀ ਗੱਲ ਹੈ ਉਹਦੀ।
ਪਰਮ ਤਾਰ ਤਤ ਹਰਿ।
ਹਾਂ, ਪਰਮ ਤਾਰ ਉਦੋਂ ਜੁੜਦੀ ਹੈ ਇਹਦੀ, ਉਦੋਂ ਹੋਰ ਕਿਤੇ ਜੁੜਿਆ ਹੋਇਆ ਹੀ ਨਹੀਂ ਹੈ।
ਪਰਮ ਤਾਰ ਤਤ ਹਰ ਕੋ, ਹਰ ਨਾਲ ਜੁੜਿਆ ਹੋਇਆ ਆਪਣੇ। ਹਰ ਦੀ ਤਾਰ ਜੁੜੀ ਹੈ ਉੱਥੇ, ਮਨ ਤਾਂ ਹਰ ਨਾਲੇ ਜੁੜਿਆ ਹੋਇਆ। ਸਤਿਗੁਰ ਨੂੰ ਨਾਮ ਮਿਲਣਾ, ਹਰ ਨੇ ਆਪਣੀ ਤਾਰ ਉੱਥੇ ਜੋੜੀ ਹੈ। ਪਹਿਲਾਂ ਤਾਂ ਆਪਣੇ ਮਨ ਨੂੰ ਕਹਿੰਦਾ ਵੀ ਮਨ ਕਾਬੂ ਆਵੇ ਤਾਂ ਮੈਂ ਤਾਰ ਜੋੜਾਂ। ਤਾਰ ਜੋੜੇ ਕਿਵੇਂ? ਧਿਆਨ ਤਾਂ ਉਹਦੇ ਵਿੱਚ। ਬਾਜ਼ਾਰ ਭੇਜਿਆ ਜਵਾਕ, ਗੱਡੀ ਤਿਆਰ ਹੈ, ਸਭ ਕੁਝ ਤਿਆਰ ਹੈ, ਜਾਣਾ। ਉਹ ਜਿੰਨਾ ਚਿਰ ਜਵਾਕ ਨਹੀਂ ਆਉਂਦਾ ਬਾਜ਼ਾਰ ਤੋਂ, ਜਾਈਏ ਕਿਵੇਂ ਛੱਡ ਕੇ? ਹੁਣ ਛੱਡ ਕੇ ਕਿਵੇਂ ਚਲੇ ਜਾਈਏ? ਉਹ ਆਵੇ ਤਾਂ ਜਾਈਏ, ਉਹਨੂੰ ਉਡੀਕਦੇ ਆ ਬੈਠੇ, ਉਹਦਾ ਬਾਜ਼ਾਰੋਂ ਨਹੀਂ ਆਇਆ। ਉਹ ਮਨ ਆਵੇ ਘਰ ਤਾਂ ਲੈ ਕੇ ਜਾਈਏ। ਫਿਰ ਟਿਕੇ ਆ ਕੇ ਉਹ ਤੁਸੀਂ ਸਮਝੋ ਫਿਰ ਨਿਕਲ ਗਿਆ ਇੱਧਰ ਨੂੰ। ਉਹ ਕਹਿੰਦੇ ਕਿੱਧਰ ਗਿਆ? ਕਹਿੰਦੇ ਫਿਰ ਨਿਕਲ ਗਿਆ। ਉਹ ਤਾਂ ਜਿਵੇਂ ਉਹ ਦੇਖਿਆ ਬਰਾਤਾਂ ਵਾਲੇ, ਇੱਕ ਆਇਆ ਦੋ ਨਿਕਲ ਗਏ। ਇਦਾਂ ਮਨ ਕਰਦਾ, ਟਿਕਦਾ ਨਹੀਂ ਹੈਗਾ। ਮਾਇਆ ਦੇ ਵਿੱਚ ਫਿਰ ਮੋਹ ਹੈ, ਫਿਰ ਕਹਿੰਦਾ ਮੈਂ ਜਾਣਾ ਨਹੀਂ। ਚਲੇ ਜਾਂਦੇ ਨੇ, ਆਹੀ ਝਗੜਾ ਹੋ ਜਾਂਦਾ, ਸਾਰੀ ਜ਼ਿੰਦਗੀ ਰਹਿੰਦਾ। ਹੁਣ ਉਹ ਕੱਲਾ ਜਾ ਜਾਵੇ ਕਿਵੇਂ? ਕੱਲਾ ਕਿਵੇਂ ਜਾਵੇ ਛੱਡ ਕੇ? ਅੱਧੇ ਨੂੰ ਉੱਥੇ ਨਹੀਂ ਵੜਨ ਦਿੰਦੇ। ਪੂਰੇ ਬਿਨਾਂ ਅਸਲ 'ਚ ਨਾਮ ਦੇ ਬਿਨਾਂ ਤਾਂ ਜਾ ਹੀ ਨਹੀਂ ਸਕਦਾ। ਜਾਣਾ ਤਾਂ ਨਾਮ ਦੇ ਜਹਾਜ਼ 'ਚ, ਨਾਮ ਦੇ ਜਹਾਜ਼ 'ਚ ਅੱਧਾ ਕਿਵੇਂ ਬੈਠੂ? ਬਸ ਇਹੀ ਗੱਲ ਹੈ।
ਉਪਜੈ ਰਾਗ ਰਸਾਰੰ।
ਫਿਰ ਰਾਗ ਰਸ ਦਾ ਰਾਗ ਪੈਦਾ ਹੁੰਦਾ। ਹੁਣ ਰਾਗ ਪਹਿਲਾਂ ਕਿਵੇਂ ਸਿੱਖ ਲੈਂਦੇ? ਰਾਗ ਉਪਜਦਾ ਇੱਥੇ ਆ ਕੇ ਆਪੇ। ਜਿਹੜੇ ਰਾਗ ਵਿਦਿਆ ਲਈ ਖੋਲੇ ਬੈਠੇ ਨੇ, ਇਹ ਤਾਂ ਪਾਗਲ ਨੇ। ਇਹ ਰਾਗ ਮਾਇਆ ਦੇ ਨੇ ਇਹ ਸਾਰੇ। ਇੱਥੇ ਆ ਕੇ ਰਾਗ ਆਪੇ ਪੈਦਾ ਹੋ ਜਾਂਦਾ।
ਉਪਜੈ ਰਾਗ ਰਸਾਰੰ।
ਉਪਜੈ ਲਿਖਿਆ ਹੋਇਆ।
ਸਿੱਖੇ ਤਾਂ ਕਿਹਾ ਹੀ ਨਹੀਂ ਫਿਰ।
ਸਿੱਖਿਆ ਕਿੱਥੇ? ਇੱਥੇ ਆ ਕੇ ਆਪੇ ਹੀ ਰਾਗ ਪੈਦਾ ਹੋ ਜਾਂਦਾ। ਉਪਜੈ ਰਾਗ ਰਸਾਰੰ।
ਨਾਲੇ ਰਸ ਰਸ
ਔਰ ਨਾਮ ਜਾਂ ਉਪਜਦਾ, ਜਾਂ ਨਾਮ ਉਪਜੂ, ਨਾਮ ਗਿਆਨ ਹੈ, ਰਾਗ ਵੀ ਤਾਂ ਗਿਆਨ ਹੈ, ਵਿੱਚੋਂ ਹੀ ਪੈਦਾ ਹੁੰਦਾ, ਉਹਦੇ ਵਿੱਚੋਂ ਹੀ ਹੈ।
ਹੂੰ
ਸਾਰੀਆਂ ਵਿਦਿਆਵਾਂ ਵਿੱਚੋਂ ਹੀ ਨੇ। ਉਹ ਸੂਰਜ ਦੀ ਲਾਈਟ, ਸੂਰਜ ਚੜ੍ਹਦਾ, ਸਾਰੇ ਰੰਗ ਵਿੱਚੇ ਆ ਜਾਂਦੇ ਨੇ ਉਹਦੇ। ਕਿ ਕੱਲਾ ਕੱਲਾ ਹਰਾ ਅੱਡ ਆਉਂਦਾ, ਲਾਲ ਅੱਡ ਆਉਂਦਾ? ਜਾਂ ਸੂਰਜ ਦੀ ਲਾਈਟ ਆਈ, ਸਾਰੇ ਵਿੱਚੇ ਨੇ ਉਹਦੇ ਰੰਗ। ਐ ਨਾਮ ਦੇ ਵਿੱਚੇ ਹੀ ਰਾਗ ਹੁੰਦਾ। ਜਿਹੜੇ ਪਹਿਲੇ ਰਾਗ ਸਿੱਖਦੇ ਨੇ, ਉਹ ਰਾਗ ਰਹਿ ਜਾਂਦਾ ਕੋਈ, ਉਹਨਾਂ ਕੋਲ ਰੰਗ ਨਹੀਂ ਹੁੰਦਾ, ਫਿਰ ਰਾਗ ਹੀ ਹੁੰਦਾ,
ਸਾਰੰਗ ਨਹੀਂ ਹੁੰਦਾ। ਨਾਲ ਉਪਜੈ ਰਾਗ ਰਸਾਰੰ।
ਰਾਗ ਸੋਚ ਕਿੱਥੇ ਹੋ ਜੂ? ਉਹਨਾਂ ਨੇ ਸਿੱਖਿਆ, ਉਹਨਾਂ ਦੇ ਅੰਦਰੋਂ ਉਪਜਿਆ ਨਹੀਂ ਹੈ। ਉਪਜਣਾ ਹੋਰ ਚੀਜ਼ ਹੈ, ਸਿੱਖਣਾ ਹੋਰ ਚੀਜ਼ ਹੈ, ਗੁਰਬਾਣੀ ਪੜ੍ਹਨੀ ਹੋਰ ਚੀਜ਼ ਹੈ, ਗੁਰਬਾਣੀ ਲਿਖਣੀ ਹੋਰ ਚੀਜ਼ ਹੈ। ਜਿਨ੍ਹਾਂ ਨੇ ਉਚਾਰਨ ਕੀਤੀ ਹੈ ਗੁਰਬਾਣੀ ਔਰ ਜਿਹੜੇ ਪੜ੍ਹ ਰਹੇ ਨੇ, ਦੋਹਾਂ ਦੇ ਵਿੱਚ ਫਰਕ ਨਹੀਂ ਹੈ। ਜਿਹੜੇ ਸਿੱਖੇ ਰਾਗੀ ਰਾਗ ਨੇ, ਉਹ ਇਹੋ ਜਿਹੇ ਨੇ ਜਿਵੇਂ ਗੁਰਬਾਣੀ ਪੜ੍ਹਨ ਵਾਲੇ ਨੇ। ਰਾਗ ਵਿਦਿਆ ਪੜ੍ਹੀ ਹੈ ਉਹਨਾਂ ਨੇ। ਜਿਨ੍ਹਾਂ ਦੇ ਅੰਦਰੋਂ ਪੈਦਾ ਹੋਇਆ, ਉਹ ਉਹ ਨੇ ਜਿਨ੍ਹਾਂ ਨੇ ਗੁਰਬਾਣੀ ਲਿਖੀ ਹੈ। ਉਪਜੈ ਰਾਜ ਰਾਗ ਰਸਾਰੰ। ਜਿਨ੍ਹਾਂ ਦੇ ਅੰਦਰੋਂ ਪੈਦਾ ਨਹੀਂ ਹੋਇਆ, ਜੇ ਪੜ੍ਹਦੇ ਰਹਾਂਗੇ ਗੁਰਬਾਣੀ ਨੂੰ, ਅੰਦਰੋਂ ਨਹੀਂ ਪੈਦਾ ਹੋ ਸਕਦੀ ਕਦੇ ਵੀ। ਅੰਦਰੋਂ ਪੈਦਾ ਕਰਨ ਵਾਸਤੇ ਜੇ ਪੜ੍ਹਦੇ ਹਾਂ, ਜੇ ਅੰਦਰੋਂ ਪੈਦਾ ਕਰਨ ਵਾਸਤੇ ਪੜ੍ਹਦੇ ਹਾਂ, ਫਿਰ ਪੜ੍ਹਨਾ, ਫਿਰ ਵਿਚਾਰਨਾ ਪਊਗਾ, ਭੇਦ ਬੁੱਝਣਾ ਪਊਗਾ। ਪੜ੍ਹਿਆ ਨਹੀਂ ਭੇਦ, ਫਿਰ ਇਹਦਾ ਫਿਰ ਇਹਦਾ ਭੇਦ ਪਾਉਣਾ ਪਊਗਾ ਗੱਲ ਦਾ। ਜੇ ਪੜ੍ਹਨਾ ਤਾਂ ਭੇਦ ਨਹੀਂ ਪਾਉਣਾ ਪਊਗਾ।